ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ S K B news channel ਵਿੱਚ ਸਵਾਗਤ ਕਰਦਾ ਹਾਂ।
ਪਾਸਟਰ ਜੀ, ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਪਾਸਟਰ ਸੌਰਵ ਸਮਰ ਹੈਗਾ ਜੀ। ਮੈਂ ਇੱਥੇ ਲੋਹਾਰਾ ਦਾ ਰਹਿਣ ਵਾਲਾ ਹਾਂ।
ਜੀ, ਤੇ ਜਿਹੜਾ ਤੁਹਾਡਾ ਫੰਕਸ਼ਨ ਆ, ਇਹ ਕਿੰਨੀ ਤਰੀਕ ਨੂੰ ਆ ਤੁਹਾਡਾ?
ਇਹ ਜੀ ਅਠਾਰਾਂ ਫਰਵਰੀ ਦਾ ਫੰਕਸ਼ਨ ਹੈਗਾ, ਆਪਣਾ ਤਿੰਨ ਵਜੇ ਤੋਂ ਲੈ ਕੇ ਸ਼ਾਮ ਦੇ ਆਪਣਾ ਅੱਠ ਵਜੇ ਦੇ ਨੌ ਵਜੇ ਤੱਕ ਦਾ ਫੰਕਸ਼ਨ ਹੈਗਾ।
ਤੇ ਕੀ ਫੰਕਸ਼ਨ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਫੰਕਸ਼ਨ ਇਹ ਹੈਗਾ ਜੀ, ਅਸੀਂ ਲੋਕਾਂ ਦੇ ਕੋਲ ਸੁਸਮਾਚਾਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਨਸ਼ੇ ਦੇ ਵਿੱਚ ਨੇ, ਜਿਹੜੇ ਬਿਮਾਰ ਨੇ, ਜਿਹੜੇ ਕੁਚਲੇ ਹੋਏ ਨੇ, ਜਿਹੜੇ ਠੁਕਰਾਏ ਹੋਏ ਨੇ, ਜਿਨ੍ਹਾਂ ਦੇ ਘਰ ਟੁੱਟੇ ਹੋਏ ਨੇ, ਉਹਨਾਂ ਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ਼ੂ ਮਸੀਹ ਕੋਈ ਧਰਮ ਨਹੀਂ ਬਦਲਦਾ। ਇਸ਼ੂ ਮਸੀਹ ਸਭ ਲੋਕਾਂ ਨੂੰ, ਸਭ ਨੂੰ ਪਿਆਰ ਕਰਦਾ ਆ ਅਤੇ ਪਰਮੇਸ਼ਰ ਨੇ ਸਭ ਨੂੰ ਪਿਆਰ ਕੀਤਾ ਅਤੇ ਇਸ਼ੂ ਮਸੀਹ ਨੂੰ ਆਪਣੇ ਪੁੱਤਰ ਨੂੰ ਬਲੀਦਾਨ ਕੀਤਾ ਵਾ, ਕੁਰਬਾਨ ਕਰਤਾ, ਅਤੇ ਅਸੀਂ ਉਹਦਾ ਪ੍ਰਚਾਰ ਕਰਦੇ ਹਾਂ ਕਿ ਇਸ਼ੂ ਮਸੀਹ ਤੁਹਾਡੇ ਪਾਪਾਂ ਦੇ ਲਈ, ਸਾਡੇ ਪਾਪਾਂ ਦੇ ਲਈ ਮਾਰਿਆ ਗਿਆ ਕਰੂਸ ਦੇ ਉੱਤੇ, ਅਤੇ ਉਹ ਤੀਜੇ ਦਿਨ ਮੁਰਦਿਆਂ ਦੇ ਵਿੱਚ ਜੀ ਉੱਠਿਆ। ਅੱਜ ਜਦ ਅਸੀਂ ਉਹਦੀ ਜੀ ਉੱਠਣ ਦੀ ਸਾਮਰਥ ਨੂੰ ਅਸੀਂ ਦੱਸਦੇ ਹਾਂ ਲੋਕਾਂ ਨੂੰ, ਅਤੇ ਅੱਜ ਵੀ ਉਹਦੀ ਜੀ ਉੱਠਣ ਦੀ ਜਿਹੜੀ ਸਾਮਰਥ ਹੈਗੀ, ਅੱਜ ਵੀ ਲੋਕਾਂ ਦੇ ਵਿੱਚ ਕੰਮ ਕਰਦੀ ਹੈ, ਅਤੇ ਲੋਕ ਚੰਗੇ ਹੁੰਦੇ ਨੇ, ਲੰਗੜੇ ਚੱਲਦੇ ਨੇ, ਮੁਰਦੇ ਜ਼ਿੰਦਾ ਹੁੰਦੇ ਨੇ ਅਤੇ ਅੰਨੇ ਦੇਖਦੇ ਨੇ ਅਤੇ ਲੰਗੜੇ ਚੱਲਦੇ ਨੇ। ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਤੋਂ ਲੋਕ ਆਜ਼ਾਦ ਹੁੰਦੇ ਨੇ, ਨਸ਼ੇ ਤੋਂ ਆਜ਼ਾਦ ਹੁੰਦੇ ਨੇ। ਕਈ ਲੋਕ ਇੱਦਾਂ ਦੀ ਬਿਮਾਰੀਆਂ ਆ ਗਈਆਂ ਨੇ, ਮੈਂ ਦੇਖਿਆ ਕਿ ਡਾਕਟਰ ਕਹਿੰਦੇ ਕਿ ਵੀ ਇਹਨਾਂ ਦਾ ਇਲਾਜ ਨਹੀਂ ਹੈਗਾ, ਦਸ ਦਸ ਕਰੋੜ, ਅਠਾਰਾਂ ਅਠਾਰਾਂ ਕਰੋੜ ਰੁਪਏ ਦੇ ਇੰਜੈਕਸ਼ਨ ਲੱਗਦੇ ਨੇ ਉਹਨਾਂ ਬਿਮਾਰੀਆਂ ਦੇ। ਪਰ ਅੱਜ ਤੁਸੀਂ ਚੈੱਕ ਕਰ ਲਓ ਸੋਸ਼ਲ ਮੀਡੀਆ ਦੇ ਵਿੱਚ, ਕਿਤੇ ਵੀ ਚਰਚ ਵਿੱਚ, ਕਿ ਅਸ ਲੋਕ ਵਿਸ਼ਵਾਸ ਕਰਦੇ ਨੇ। ਯਿਸੂ ਮਸੀਹ ਨੇ ਕੁਛ ਨਹੀਂ ਕਿਹਾ ਕਿ ਤੁਸੀਂ ਇੱਥੇ ਆਪਣਾ ਕੁਛ ਵੀ ਚੜ੍ਹਾਓ, ਬਲੀਦਾਨ ਚੜ੍ਹਾਓ ਤਾਂ ਤੁਹਾਨੂੰ ਤੁਹਾਡੇ 'ਤੇ ਦਇਆ ਕੀਤੀ ਜਾਏਗੀ, ਇੱਦਾਂ ਦਾ ਕੁਛ ਨਹੀਂ। ਯਿਸੂ ਮਸੀਹ ਨੇ ਕਿਹਾ ਜੇ ਤੂੰ ਵਿਸ਼ਵਾਸ ਕਰਦਾ ਆ, ਜੇ ਤੂੰ ਵਿਸ਼ਵਾਸ ਕਰਦਾ ਆ ਤਾਂ ਤੂੰ ਚੰਗਾ ਕਰ ਦਿੱਤਾ ਜਾਏਗਾ। ਅਤੇ ਲੋਕ ਵਿਸ਼ਵਾਸ ਕਰਦੇ ਨੇ। ਮੈਂ ਵੀ ਵਿਸ਼ਵਾਸ ਕੀਤਾ ਯਿਸੂ ਮਸੀਹ ਦੇ ਉੱਤੇ ਅਤੇ ਮੈਂ ਵੀ ਚੰਗਾ ਚੰਗਿਆਈ ਪਾਈ ਹੈ ਚਰਚ ਦੇ ਵਿੱਚ। ਮੈਂ ਕੋਈ ਕ੍ਰਿਸਚਨ, ਹਿੰਦੂ, ਮੈਂ ਇੱਕ ਇਸ ਈਸਾਈ ਧਰਮ ਦੇ ਨਾਮ ਦੇ ਇੱਦਾਂ ਕੁਛ।
ਕਿਹੜੀ ਬਰਾਦਰੀ ਚੋਂ ਤੁਸੀਂ?
ਮੈਂ ਹਿੰਦੂ ਫੈਮਿਲੀ ਤੋਂ ਹੀ ਹੈਗਾ। ਅਤੇ ਮੇਰੇ ਘਰ ਦੇ ਵਿੱਚ ਚੌਵੀ ਘੰਟੇ ਕਲੇਸ਼ ਰਹਿੰਦਾ ਸੀਗਾ ਜੀ, ਅਤੇ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ ਬਿਮਾਰ ਸੀਗੇ, ਉਹਨਾਂ ਦੀ ਪੂਰੀ ਸਕਿਨ ਗਲ ਚੁੱਕੀ ਸੀਗੀ, ਅਤੇ ਮੇਰੀ ਮਦਰ ਦੇ ਕੰਨ ਦਾ ਪਰਦਾ ਫਟਿਆ ਹੋਇਆ ਸੀਗਾ, ਉਹਨਾਂ ਦਾ ਆਪਰੇਸ਼ਨ ਹੋਣਾ ਸੀਗਾ, ਅਤੇ ਮੇਰੇ ਮੰਮਾ ਦੇ ਮੇਰੇ ਪਾਪਾ ਦੀ ਚੌਵੀ ਘੰਟੇ ਲੜਾਈ ਹੋਣੀ, ਮਤਲਬ ਤਰ੍ਹਾਂ ਤਰ੍ਹਾਂ ਦੀ ਮੁਸੀਬਤਾਂ ਦਾ ਅਸੀਂ ਸਾਹਮਣਾ ਕਰਦੇ ਸੀ।
ਤੁਸੀਂ ਕਿੱਦਾਂ ਆਏ ਇੱਧਰ ਚਰਚ 'ਚ?
ਗਰੀਬੀ ਦੇ ਵਿੱਚ ਸੀਗੇ, ਆ ਘਰ ਤੱਕ ਨਹੀਂ ਹੁੰਦਾ ਸੀਗਾ, ਘਰ ਵਿੱਚ ਆਉਂਦਾ ਸੀਗਾ, ਮਤਲਬ ਇੰਨਾ ਬੁਰੀ ਹਾਲਤ ਸੀਗੀ ਸਾਡੀ।
ਅਤੇ ਜਦ ਚਰਚ ਬਾਰੇ ਮੈਨੂੰ ਪਤਾ ਲੱਗਿਆ ਅਤੇ ਮੈਂ ਮੈਂ ਵਿਸ਼ਵਾਸ ਕੀਤਾ ਅਤੇ ਮੈਂ ਗਿਆ ਇਸ਼ੂ ਮਸੀਹ ਦੇ ਉੱਤੇ। ਮੈਂ ਕਿ ਉਹਨਾਂ ਨੇ ਦੱਸਿਆ ਕਿ ਤੁਹਾਡੇ ਪਾਪਾ ਦੇ ਲਈ ਕਿਸੇ ਨੇ ਬਲ ਜਾਨ ਦਿੱਤੀ ਆਪਣੀ। ਮੈਂ ਕਹਿ ਰਿਹਾ ਵੀ ਮੇਰੇ ਪਾਪਾ ਦੇ ਲਈ ਕਿਸੇ ਨੇ ਕੋਈ ਜਾਨ ਦੇ ਸਕਦਾ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜੇ ਮੈਂ ਕਿਸੇ ਯਾਰ ਦੋਸਤ ਨੂੰ ਵੀ ਕਹਾਂ ਕਿ ਤੂੰ ਮੇਰੇ ਖਾਤਰ ਇਹ ਕਰ ਸਕਦਾ, ਉਹਨੇ ਕਹਿਣਾ ਨਹੀਂ ਬਈ, ਦੋਸਤੀ ਤੱਕ ਮਤਲਬ ਹੁੰਦਾ ਵਾ, ਪਰ ਕੋਈ ਕਿਸੇ ਦੇ ਖਾਤਰ ਮਰਦਾ ਨਹੀਂ, ਕੋਈ ਕਿਸੇ ਨੂੰ ਕੁਛ ਨਹੀਂ ਕਰਦਾ ਆ। ਪਰ ਇਸ਼ੂ ਮਸੀਹ, ਮੈਨੂੰ ਪਤਾ ਲੱਗਿਆ ਕਿ ਇਸ਼ੂ ਮਸੀਹ ਨੇ ਸਾਡੇ ਲਈ ਜਾਨ ਦਿੱਤੀ ਅਤੇ ਮੈਂ ਵਿਸ਼ਵਾਸ ਕੀਤਾ ਅਤੇ ਇਸ਼ੂ ਮਸੀਹ ਨੇ ਮੇਰੇ 'ਤੇ ਦਇਆ ਕੀਤੀ ਅਤੇ ਮੈਂ ਨਸ਼ੇ ਕਰਦਾ ਸੀਗਾ, ਨਸ਼ੇ ਤੋਂ ਆਜ਼ਾਦ ਹੋਇਆ। ਮੈਂ ਵਿਅਭਿਚਾਰ ਦੇ ਵਿੱਚ ਸੀਗਾ, ਵਿਅਭਿਚਾਰ ਤੋਂ ਆਜ਼ਾਦ ਹੋਇਆ। ਅਤੇ ਅੱਜ ਕੀ ਹੋਇਆ ਕਿ ਉਸ ਤੋਂ ਬਾਅਦ ਮੇਰੇ ਦਾਦਾ ਜੀ ਨੂੰ ਮੈਂ ਦੱਸਿਆ, ਆਪਣੇ ਘਰਦਿਆਂ ਨੂੰ ਦੱਸਿਆ ਕਿ ਇੱਦਾਂ ਦਾ ਚਰਚ ਦੇ ਵਿੱਚ ਪ੍ਰਾਰਥਨਾ ਕੀਤੀ ਜਾਂਦੀ ਆ, ਪਾਸਟਰਸ ਹੁੰਦੇ ਨੇ, ਪ੍ਰਾਰਥਨਾ ਕਰਦੇ ਨੇ ਅਤੇ ਲੋਕ ਚੰਗੇ ਹੋ ਜਾਂਦੇ ਨੇ। ਅਤੇ ਮੇਰੇ ਘਰਦਿਆਂ ਨੇ ਵਿਸ਼ਵਾਸ ਕੀਤਾ, ਉਹ ਚਰਚ ਗਏ। ਜਿੱਦਾਂ ਹੀ ਉਹ ਚਰਚ ਗਏ ਅਤੇ ਉਹਨਾਂ ਨੇ ਜਿੱਦਾਂ ਹੀ ਵਿਸ਼ਵਾਸ ਕੀਤਾ, ਪ੍ਰਭੂ ਨੇ ਛੂਹਿਆ ਉਹਨਾਂ ਨੂੰ ਅਤੇ ਉਹ ਉਹਨਾਂ ਨੇ ਇੱਕ ਦਿਨ ਦੇ ਵਿੱਚ, ਦੋ ਦਿਨ ਦੇ ਵਿੱਚ ਚੰਗਿਆਈ ਪਾਈ। ਮੇਰੇ ਦਾਦਾ ਜੀ ਪੂਰੀ ਸਕਿਨ ਸਹੀ ਹੋ ਚੁੱਕੀ ਸੀਗੀ। ਮੇਰੇ ਮਦਰ ਦੇ ਕੰਨ ਦਾ ਜਿਹੜਾ ਪਰਦਾ ਫਟ ਚੁੱਕਿਆ ਸੀ, ਜਿਹੜਾ ਡਾਕਟਰ ਕਹਿ ਰਹੇ ਸੀ ਕਿ ਆਪਰੇਸ਼ਨ ਹੋਣਾ ਵਾ, ਅੱਜ ਡਾਕਟਰ ਵੀ ਹੈਰਾਨ ਸੀਗਾ ਕਿ ਨ ਕੰਨ ਦਾ ਨਿਆ ਪਰਦਾ ਬਣ ਚੁੱਕਿਆ ਸੀਗਾ। ਅਸੀਂ ਖੁਦ ਸ਼ੌਕਡ ਸੀਗੇ ਵੀ ਇੱਦਾਂ ਦੇ ਕੰਮ ਵੀ ਹੋ ਸਕਦੇ ਨੇ। ਇੱਦਾਂ ਹੀ ਅਸੀਂ ਚਰਚ ਨੂੰ ਫੋਲੋ ਕਰਦੇ ਰਹੇ ਅਤੇ ਕਿਸੇ ਨੇ ਸਾਨੂੰ ਇਹ ਨਹੀਂ ਦੱਸਿਆ ਕਿ ਤੁਹਾਡਾ ਧਰਮ ਬਦਲਿਆ ਜਾਏਗਾ, ਇੱਦਾਂ ਕੁਛ। ਮੈਂ ਅੱਜ ਵੀ ਹਿੰਦੂ ਫੈਮਿਲੀ ਦੇ ਵਿੱਚ ਹੀ ਹੈਗਾ। ਮੈਂ ਕੋਈ ਆਪਣੇ ਨਾਮ ਨੂੰ ਚੇਂਜ ਨਹੀਂ ਕੀਤਾ। ਮੇਰਾ ਨਾਮ ਸੌਰਵ ਹੈ, ਹਿੰਦੂ ਫੈਮਿਲੀ ਦਾ ਨਾਮ ਹੈ ਸੌਰਵ। ਕੋਈ ਮੈਂ ਪੀਟਰ ਜੋਨ ਨਹੀਂ ਰੱਖਿਆ ਬਾਈਬਲ ਦਾ ਨਾਮ, ਕਿਉਂਕਿ ਮੈਨੂੰ ਪਤਾ ਹੈ ਕਿ ਯੀਸ਼ੂ ਮਸੀਹ ਨੇ ਮੇਰਾ ਨਾਮ ਤੱਕ ਨਹੀਂ ਬਦਲਿਆ, ਨਾ ਯੀਸ਼ੂ ਮਸੀਹ ਨੇ ਮੇਰਾ ਧਰਮ ਬਦਲਿਆ, ਯੀਸ਼ੂ ਮਸੀਹ ਨੇ ਮੇਰਾ ਜੀਵਨ ਬਦਲਿਆ ਕਿ ਜਿੱਦਾਂ ਦਾ ਮੈਂ ਪਹਿਲਾਂ ਸੀਗਾ, ਇੱਦਾਂ ਦਾ ਮੈਂ ਹੁਣ ਹੈ ਨਹੀਂ। ਕਿ ਹੁਣ ਮੈਂ ਗਾਲ ਦੇ ਬਦਲੇ ਗਾਲ ਨਹੀਂ ਦਿੰਦਾ, ਮੈਂ ਪਿਆਰ ਕਰਦਾ ਲੋਕਾਂ ਨੂੰ। ਅੱਜ ਪਰਮੇਸ਼ਰ ਨੇ ਮੈਨੂੰ ਆਪਣੀ ਸੇਵਾ ਦਾ ਮੌਕਾ ਦਿੱਤਾ। ਅੱਜ ਹਜ਼ਾਰੋਂ ਲੋਕ ਰੂਹਾਂ ਬਚ ਰਹੀਆਂ ਨੇ ਚਰਚ ਤੋਂ। ਸਾਡੀ ਚਰਚ, ਪਰਮੇਸ਼ਰ ਨੇ ਦਇਆ ਕੀਤੀ, ਸਾਡੀ ਚਰਚ ਖੁੱਲ੍ਹੀ ਆ। ਅੱਜ ਆਪਣਾ ਲੋਹਾਰਾ ਆਪਣਾ ਲੋਹਾਰਾ ਪਿੰਡ, ਪਿੰਡ ਲੋਹਾਰੇ ਦੇ ਵਿੱਚ ਸਿਮਰਨ ਪੈਲੇਸ ਵਾਲੇ ਰੋਡ 'ਤੇ ਉੱਥੇ ਹੈਗੀ ਹੈ ਜੀ, near furniture Avtar furniture hub ਹੈਗਾ, ਉਹਦੇ ਨਾਲ ਹੀ ਚਰਚ ਲੱਗਦੀ ਹੈ ਜੀ ਸਾਡੀ।
ਕਿੱਥੇ ਹੈ ਆਪਣੀ ਚਰਚ ਜੀ? ਉਹਦਾ ਐਡਰੈਸ ਦਿਓ ਪੂਰਾ। ਇਹ ਸੰਡੇ ਨੂੰ ਲੱਗਦੀ ਹੈ ਜੀ?
ਚਰਚ ਦਾ ਨਾਮ ਪੂਰਾ। ਹਾਂਜੀ, ਸੰਡੇ ਨੂੰ ਲੱਗਦੀ ਹੈ ਜੀ।
ਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਕਰਮਜੀਤ ਸਿੰਘ।
ਜਿਹੜਾ ਤੁਹਾਡਾ ਫੰਕਸ਼ਨ ਹੈ, ਕਿੰਨੀ ਤਰੀਕ ਨੂੰ ਆ?
ਅਠਾਰਾਂ ਤਰੀਕ ਨੂੰ ਹੈ।
ਇਹ ਕੀ ਫੰਕਸ਼ਨ ਹੈ ਤੁਹਾਡਾ, ਉਹਦੇ ਬਾਰੇ ਜਾਣਕਾਰੀ ਦਿਓ।
ਸਾਡਾ ਫੰਕਸ਼ਨ ਜਿਹੜਾ ਹੈ ਉਹ ਪ੍ਰਭੂ ਦਾ ਸੁਸਮਾਚਾਰ ਹੈ ਅਤੇ ਉਸ ਦਿਨ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਰੂਹਾਂ ਬਚਣ। ਸਾਡਾ ਇਹੀ ਮਕਸਦ ਹੈਗਾ ਵਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਾਡਾ ਸੁਸਮਾਚਾਰ ਜਾਵੇ, ਜਿਹੜਾ ਪ੍ਰਭੂ ਦਾ ਸੁਸਮਾਚਾਰ ਹੈ, ਅਤੇ ਇਸੇ ਲਈ ਉਹ ਫੰਕਸ਼ਨ ਵੀ ਹੋ ਰਿਹਾ।
ਕਿੰਨੀ ਤਰੀਕ ਨੂੰ ਹੋ ਰਿਹਾ ਜੀ?
ਅਠਾਰਾਂ ਤਰੀਕ ਨੂੰ ਹੋ ਰਿਹਾ।
ਕਿੰਨੇ ਵਜੇ ਤੋਂ ਕਿੰਨੇ, ਸਾਰੀ ਜਾਣਕਾਰੀ ਦਿਓ।
ਇਹ ਤਿੰਨ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਹੈ ਅਤੇ ਇਹ ਸਾਡਾ ਆਪਣਾ ਲੋਹਾਰੇ ਦੇ ਵਿੱਚ ਹੀ ਹੋ ਰਿਹਾ। ਅਤੇ ਮੀਟਿੰਗ ਜਦੋਂ ਹੋਏਗੀ, ਉਹ ਫੰਕਸ਼ਨ ਜਿਹੜਾ ਹੋਏਗਾ, ਉਹਦੇ ਵਿੱਚ ਸਾਡੇ ਆਪਣੇ ਜਿਹੜੇ ਗਲੋਬਲ ਐਕਸ਼ਨ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਗੌਰਵ ਜੀ, ਉਹ ਆ ਰਹੇ ਨੇ ਅਤੇ ਨਾਲ ਸਾਡੇ ਸਿੰਗਰ ਜਿਹੜੇ ਨੇ, ਬਹੁਤ ਵੱਡੇ ਸਿੰਗਰ, ਸੂਫੀ ਸਿੰਗਰ ਕਹਿ ਸਕਦੇ ਹੋ ਤੁਸੀਂ ਉਹਨਾਂ ਨੂੰ, ਪਰਮੇਸ਼ਵਰ ਦੇ ਦਾਸ ਨੇ ਉਹ ਵੀ ਇੱਕ ਤਰ੍ਹਾਂ ਦੇ, ਸਟੀਫਨ ਸੋਨੂ ਜੀ ਵੀ ਆ ਰਹੇ ਨੇ। ਅਤੇ ਇੱਕ ਸ ਪਰਮੇਸ਼ਵਰ ਦੇ ਦਾਸ ਜਿਹੜੇ ਆ ਰਹੇ ਨੇ, ਪ੍ਰੋਫਿਟ ਜਿਹੜੇ ਆ ਰਹੇ ਨੇ, ਬੈਨੀ ਗ੍ਰੇਸ ਫੋਲਡ ਜਿਹੜੇ ਆ ਰਹੇ ਨੇ, ਉਹ ਪਰਮੇਸ਼ਰ ਦੇ ਵੱਡੇ ਦਾਸ ਨੇ। ਉਹਨਾਂ ਨੇ ਆਉਣਾ, ਪਰਮੇਸ਼ਰ ਦੇ ਸੁਸਮਾਚਾਰ ਨੂੰ ਫੈਲਾਉਣਾ, ਉਹਨਾਂ ਦਾ ਇਹੀ ਮਕਸਦ ਹੈ।
ਤੇ ਕੋਈ ਵੀ ਆ ਸਕਦਾ ਹੈ, ਕੋਈ ਵੀ ਧਰਮ ਦਾ ਹੈ?
ਹਾਂਜੀ, ਬਿਲਕੁਲ ਬਿਲਕੁਲ। ਪਰਮੇਸ਼ਵਰ ਨੇ ਕਦੇ ਇਹ ਨਹੀਂ ਕਿਹਾ ਕਿ ਤੁਸੀਂ ਸਿਰਫ ਮੇਰੀ ਜਾਤੀ ਦੇ ਲੋਕ ਆਣਗੇ ਜਾਂ ਮੈਨੂੰ ਮੰਨਣ ਵਾਲੇ ਆਣਗੇ। ਉਹਨਾਂ ਨੇ ਕਿਹਾ ਸਾਰੇ ਜਿੰਨੇ ਵੀ ਲੋਕ ਹੈਗੇ ਆ, ਸਾਰੇ ਸੰਸਾਰ ਦੇ ਵਿੱਚ ਆ ਕੇ ਮੇਰਾ ਸੁਸਮਾਚਾਰ ਫੈਲਾਓ ਤੇ ਸਾਰੇ ਲੋਕੀ ਜਿਹੜੇ ਬਿਮਾਰ ਨੇ, ਪ੍ਰੋਬਲਮਸ ਦੇ ਵਿੱਚ, ਤਰ੍ਹਾਂ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਹੈ, ਕੋਈ ਵੀ ਹੈ, ਕਿਸ ਤਰ੍ਹਾਂ ਦੀ ਪ੍ਰੋਬਲਮ ਲੈ ਕੇ, ਉਹ ਸਾਰੇ ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਉਹ
ਤੇ ਕੀ ਕੀ ਤਿਆਰੀ ਤੁਹਾਡੀ ਚੱਲ ਰਹੀ ਹੈ ਉੱਥੇ? ਖਾਣ ਪੀਣ ਦਾ ਕੀ ਇੰਤਜ਼ਾਮ ਕੀਤਾ ਗਿਆ ਜਿਹੜੀ ਸੰਗਤ ਆਊਗੀ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਬਿਲਕੁਲ ਬਿਲਕੁਲ, ਖਾਣ ਪੀਣ ਦਾ ਪ੍ਰੋਪਰ ਪ੍ਰੋਪਰ ਤਰੀਕੇ ਨਾਲ ਤਿਆਰੀ ਚੱਲ ਰਹੀ ਸਾਡੀ, ਫੰਕਸ਼ਨ ਪ੍ਰੋਪਰ ਚੱਲ ਰਿਹਾ ਕਿ ਉਹਦੀ ਅਰੇਂਜਮੈਂਟ ਜਿਹੜਾ ਹੈਗਾ ਸਾਰਾ ਉਹ ਤਿਆਰ ਹੋ ਚੁੱਕਾ ਹੈ ਪ੍ਰੋਪਰ। ਖਾਣੇ ਦਾ ਲੰਗਰ ਦਾ ਵੀ ਪ੍ਰੋਗਰਾਮ ਹੈ ਪ੍ਰੋਪਰ ਖਾਣਾ ਉੱਥੇ।
ਕਿੰਨੇ ਕੁ- ਕਿੰਨੇ ਕੁ ਬੰਦੇ ਦਾ ਅਰੇਂਜਮੈਂਟ ਕੀਤਾ ਤੁਸੀਂ?
ਅਸੀਂ ਨੀਅਰ ਅਬਾਊਟ ਘੱਟ ਤੋਂ ਘੱਟ ਲੈ ਕੇ ਛੇ ਸੌ ਬੰਦੇ ਦਾ ਅਰੇਂਜਮੈਂਟ ਹੈਗਾ ਮਿਨੀਮਮ, ਅਸੀਂ ਲੈ ਕੇ ਚੱਲੇ ਮਿਨੀਮਮ ਸਾਈਡ 'ਤੇ।
ਚਾਹ, ਨਾਸ਼ਤਾ ਸਭ ਕੁਝ ਹੋ ਜੀ।
ਥਾਊਸੈਂਡ ਤਾਂ ਆਊਗੇ।
ਅਤੇ ਆਉਣ ਦਾ ਸਾਡਾ ਇਹੀ ਐਕਸਪੈਕਟੇਸ਼ਨ ਹੈਗੀ ਕਿ ਥਾਊਸੈਂਡ ਤੱਕ ਪੀਪਲਸ ਆਉਣਗੇ ਉੱਥੇ, ਕਿਉਂਕਿ ਸੁਸਮਾਚਾਰ ਦੇ ਹਿਸਾਬ ਨਾਲ।
हाँ जी बाबू जी, क्या नाम है आपका?
जी, मेरा नाम रवि कुमार है।
ये फंक्शन आपका कौन सी जगह हो रहा है? पूरा प्रॉपर एड्रेस दीजिए।
जी जी, ये फंक्शन जो है हमारा, ये बापू मार्केट लोहारा एम जे के नगर छीना मैडम के एम एल ए जो दफ्तर हैं, एम एल ए दफ्तर के साथ में ही हो रहा है।
ठीक है।
छीना मैडम का जो दफ्तर है उनके साथ में ही।
हाँ जी, तो पब्लिक को क्या कहना चाहोगे?
हाँ जी, मैं पब्लिक को यही मैसेज देना चाहता हूँ कि ज़्यादा से ज़्यादा लोग, जितने ज़्यादा से ज़्यादा लोग हैं, अपनी परेशानी, प्रॉब्लम या जिस तरह का किसी तरह का भी कोई भी प्रॉब्लम हो, वो आए और इस मीटिंग को अटेंड करे और हमारा विश्वास है कि वो छुटकारा पाएंगे, वो प्रॉब्लम से जो है मतलब फ्री होंगे।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਆਸ਼ਾ।
ਤੇ ਫੰਕਸ਼ਨ ਕਿੰਨੀ ਤਰੀਕ ਦਾ ਤੁਹਾਡਾ?
ਅਠਾਰਾਂ ਫਰਵਰੀ।
ਇਹ ਕਿਹੜੀ ਜਗ੍ਹਾ ਤੇ ਹੋ ਰਿਹਾ ਜੀ?
ਇਹ ਬਾਪੂ ਮਾਰਕੀਟ, ਐਮ ਐਲ ਏ ਛੀਨਾ ਦਫ਼ਤਰ ਆ, ਉਹਨਾਂ ਦੇ ਸਾਹਮਣੇ।
ਠੀਕ ਹੈ ਜੀ। ਇਹ ਭੈਣਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਭੈਣਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਸਾਰੀ ਭੈਣਾਂ ਆਵੇ, ਜਿਵੇਂ ਮੇਰੀ ਲਾਈਫ ਚੇਂਜ ਹੋਈ ਆ ਅਤੇ ਉਹਨਾਂ ਦੀ ਵੀ ਲਾਈਫ ਚੇਂਜ ਹੋਏਗੀ ਅਤੇ ਸ਼ਾਂਤੀ ਮਿਲੇਗੀ, ਜਿਹੜੀ ਅੱਜ ਕੱਲ੍ਹ ਇਸ ਸੰਸਾਰ ਦੇ ਵਿੱਚ ਸ਼ਾਂਤੀ ਨਹੀਂ ਹੈਗੀ, ਅਤੇ ਉਹ ਬਲੈਸਿੰਗ ਨੂੰ ਪਾਉਣਗੇ ਪ੍ਰਭੂ ਯਿਸੂ।
ਤੁਸੀਂ ਕਿੰਨੇ ਕੁ ਸਾਲ ਦੇ ਜੁੜੇ ਹੋਏ ਹੋ ਚਰਚ ਦੇ ਵਿੱਚ?
ਮੈਂ ਤਾਂ ਮੈਨੂੰ ਹੋ ਗਏ ਚੌਦਾਂ ਸਾਲ।
ਅੱਛਾ ਜੀ।
ਹਾਂਜੀ।
ਤੁਹਾਨੂੰ ਕੀ ਤਕਲੀਫ ਸੀ ਪਹਿਲਾਂ, ਦੁੱਖ ਸੀ, ਉਹ ਦੱਸੋ।
ਦੁੱਖ ਇੱਦਾਂ ਸੀਗਾ ਕਿ ਮੈਂ ਵੀ ਗਰੀਬੀ ਦੇ ਵਿੱਚ ਸੀਗੀ, ਉਹ ਸ਼ਾਂਤੀ ਨਹੀਂ ਸੀਗੀ ਅਤੇ ਬਲੈਸਿੰਗ ਵੀ ਨਹੀਂ ਸੀਗੀ। ਅਸੀਂ ਬਹੁਤ ਗਰੀਬ ਸੀਗੇ। ਅਸੀਂ ਸੋਚਦੇ ਸੀਗੇ ਕਿ ਅਸੀਂ ਘਰ ਬਣਾਵਾਂਗੇ, ਇੱਕ ਵਧੀਆ ਲਾਈਫ ਜੀਵਾਂਗੇ। ਮੈਂ ਆਪਣੇ ਫਿਊਚਰ ਦੀ ਬਹੁਤ ਟੈਨਸ਼ਨ ਲੈਂਦੀ ਹੁੰਦੀ ਸੀਗੀ ਅਤੇ ਆਪਣੇ ਮਾਂ ਪਿਓ ਦੀ ਵੀ। ਅਤੇ ਜਦ ਮੈਂ ਪ੍ਰਭੂ ਯਿਸੂ ਮਸੀਹ ਦੇ ਵਿੱਚ ਆਈ, ਮੈਂ ਦੁਆ ਪ੍ਰਾਰਥਨਾ ਅਸੀਂ ਕਰਨ ਲੱਗੇ, ਸਟੱਡੀ ਵੀ ਕਰਦੇ ਸੀ ਨਾਲ ਦੀ ਨਾਲ। ਫਿਰ ਪਰਮੇਸ਼ਰ ਨੇ ਸਭ ਤੋਂ ਪਹਿਲਾਂ ਤਾਂ ਸਾਨੂੰ ਸ਼ਾਂਤੀ ਦਿੱਤੀ। ਸ਼ਾਂਤੀ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ ਪਰਮੇਸ਼ਰ ਨੇ, ਅਸੀਂ ਬਸ ਮੀਟਿੰਗ 'ਚ ਜਾਂਦੇ ਸੀਗੇ, ਸੰਡੇ ਪ੍ਰੇਅਰ ਕਰਦੇ ਸੀ, ਫਾਸਟਿੰਗ ਰੱਖਦੇ ਸੀਗੇ, ਅਤੇ ਪਤਾ ਨਹੀਂ ਲੱਗਿਆ ਪਰਮੇਸ਼ਰ ਨੇ ਕਿੱਦਾਂ ਸਾਡੀ ਪੂਰੀ ਲਾਈਫ ਚੇਂਜ ਕਰ ਦਿੱਤੀ। ਹੁਣ ਤੁਸੀਂ ਮਾਸ਼ਿਕ ਨਗਰ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਸਾਡਾ ਘਰ ਅਤੇ ਸਾਡੀ ਪੂਰੀ ਮਤਲਬ ਕਿ ਗਲੀ ਆ ਜਿਹੜੀ, ਉਹ ਸਾਰੀ ਪਰਮੇਸ਼ਰ 'ਤੇ ਬਹੁਤ ਵਿਸ਼ਵਾਸ ਕਰਦੀ ਆ ਅਤੇ ਅੱਜ ਸਾਡੀ ਲਾਈਫ ਬਹੁਤ ਬਲੈਸ ਆ। ਅਸੀਂ
ਪਾਸਟਰ ਜੀ ਦਾ ਕੀ ਨਾਮ ਸੀਗਾ ਜਿੱਥੇ ਤੁਸੀਂ ਜਾਂਦੇ ਸੀ?
ਅਸੀਂ
ਹਾਂਜੀ, ਕੀ- ਚਰਚ ਦਾ ਨਾਮ ਦੱਸੋ, ਪਾਸਟਰ ਜੀ ਦਾ ਨਾਮ ਦੱਸੋ।
ਅਸੀਂ ਉੱਥੇ ਆਕਾਸ਼ ਪਾਸਟਰ ਜੀ ਦੇ ਕੋਲ ਜਾਂਦੇ ਸੀ।
ਕਿੰਨੇ ਕੁ ਸਾਲ ਜਾਂਦੇ ਰਹੇ ਹੋ?
ਅਸੀਂ ਜਾਂਦੇ ਰਹੇ ਦੋ ਤਿੰਨ ਸਾਲ ਉੱਥੇ।
ਕਿੱਥੇ ਸੀ ਉਹ ਐਡਰੈਸ?
ਉੱਧਰ ਹੀ ਹੈਗੇ ਨੇ ਸ਼ਿਮਲਾਪੁਰੀ 'ਚ।
ਅੱਛਾ ਜੀ।
ਫਿਰ ਸਾਡੇ ਨਾਲ ਇੱਕ ਮਨੀ ਪਾਸਟਰ ਜੀ ਜੁੜੇ, ਉਹਨਾਂ ਨੇ ਸਾਨੂੰ ਅੱਗੇ ਵਧਾਇਆ, ਬਹੁਤ ਨੌਲੇਜ ਦਿੱਤੀ।
ਅਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਕਿ ਤੁਸੀਂ ਮੀਟਿੰਗ ਕਰਿਆ ਕਰੋ, ਪਰਮੇਸ਼ਰ ਚਾਹੁੰਦਾ, ਪਰਮੇਸ਼ਰ ਦਾ ਆਤਮਾ ਚਾਹੁੰਦਾ ਕਿ ਤੁਹਾਡੇ ਘਰੇ ਮੀਟਿੰਗ ਹੋਇਆ ਕਰੂਗੀ। ਅਸੀਂ ਛੋਟੀ ਜਿਹੀ ਮੀਟਿੰਗ ਤੋਂ ਸਟਾਰਟ ਕੀਤੀ, ਅੱਜ ਸਾਡੇ ਘਰੇ ਮੀਟਿੰਗ ਹੁੰਦੀ ਆ, ਪੰਜਾਹ ਬੰਦੇ ਆਉਂਦੇ ਨੇ।
ਠੀਕ।
ਅਤੇ ਮੈਂ ਵੀ ਉੱਥੇ ਵਰਸ਼ਿਪ ਕਰਦੀ ਸੀ ਅਤੇ ਫਾਸਟਿੰਗ ਵੀ ਰੱਖਦੀ ਸੀ। ਮੇਰੇ ਪਾਪਾ ਪਾਸਟਰ ਨੇ।
ਹਾਂਜੀ ਪਾਸਟਰ ਜੀ, ਆਪਣਾ ਮੋਬਾਈਲ ਨੰਬਰ ਦਿਓ ਜੀ।
ਮੇਰਾ ਨਾ ਮੋਬਾਇਲ ਨੰਬਰ ਹੈਗਾ ਜੀ ਚਰਚ, ਤੁਸੀਂ ਜਦ ਭਵਨ ਦੇ ਵਿੱਚ ਆਉਣਾ ਹੈ ਜੀ, ਅਠਾਰਾਂ ਤਰੀਕ ਦੀ ਫਰਵਰੀ ਜਿਹੜੀ ਮੀਟਿੰਗ ਹੋ ਰਹੀ ਹੈ ਵੱਡੀ, ਉਹ ਜਦੋਂ ਉਸ ਮੀਟਿੰਗ ਦੇ ਵਿੱਚ ਆਓਗੇ ਤੁਸੀਂ ਆਪਣਾ ਆਹ ਮੋਬਾਇਲ ਨੰਬਰ ਤੁਸੀਂ ਦੇਖ ਸਕ ਲਿਖ ਸਕਦੇ ਹੋ, ਨੋਟ ਕਰ ਸਕਦੇ ਹੋ, eight five six seven nine three six seven two one. ਦੂਸਰਾ ਨੰਬਰ ਵੀ ਆਪ ਤੁਸੀਂ ਨੋਟ ਕਰ ਸਕਦੇ ਹੋ, ਜੇ ਇਹ ਨੰਬਰ ਨਾ ਲੱਗਿਆ ਤਾਂ ਤੁਸੀਂ ਦੂਜੇ ਨੰਬਰ ਦੇ ਵਿੱਚ ਕੰਟੈਕਟ ਕਰ ਸਕਦੇ ਹੋ, six two eight double zero three seven four five one. ਤੁਸੀਂ ਇਸ ਨੰਬਰ ਦੇ ਵਿੱਚ ਕੰਟੈਕਟ ਕਰਕੇ ਤੁਸੀਂ ਇਸ ਮੀਟਿੰਗ ਨੂੰ ਅਟੈਂਡ ਕਰ ਸਕਦੇ ਹੋ। ਅਤੇ ਆਹ ਵਚਨ, ਪਰਮੇਸ਼ਰ ਦਾ ਵਚਨ ਦੇ ਵਿੱਚ ਇੱਕ ਲਿਖਿਆ ਵਾ ਕਿ ਹੇ ਥੱਕੇ ਹਾਰੇ ਬੋਝ ਨਾਲ ਦੱਬੇ ਹੋਏ ਲੋਕੋ, ਤੁਸੀਂ ਮੇਰੇ ਕੋਲ ਆਓ ਅਤੇ ਮੈਂ ਤੁਹਾਨੂੰ ਆਰਾਮ ਦੇਵਾਂਗਾ। ਅਤੇ ਤੁਸੀਂ, ਮੇਰਾ ਇਹ ਫੇਥ ਹੈਗਾ ਐਜ਼ ਅ ਪਾਸਟਰ ਕਿ ਤੁਸੀਂ ਜਦ ਇਸ ਮੀਟਿੰਗ ਨੂੰ ਅਟੈਂਡ ਕਰੋਗੇ, ਜਦ ਇਸ ਮੀਟਿੰਗ ਦੇ ਵਿੱਚ ਆਓਗੇ, ਤੁਸੀਂ ਬਹੁਤ ਸਾਰੀ ਬਰਕਤ ਅਤੇ ਆਸ਼ੀਸ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੇਖਣਗੇ। ਅਤੇ ਮੈਂ ਚਾਹੁੰਦਾ ਕਿ ਤੁਸੀਂ ਆਓ, ਜ਼ਿਆਦਾ ਤੋਂ ਵੱਧ ਤੋਂ ਵੱਧ ਆਓ, ਤਾਂ ਕਿ ਪਰਮੇਸ਼ਰ ਦੀ ਮਹਿਮਾ ਹੋ ਸਕੇ, ਤਾਂ ਕਿ ਤੁਸੀਂ ਬਚਾਏ ਜਾ ਸਕੋ। ਆਮੀਨ।
ਜੈ ਮਸੀਹ।
ਜੈ ਜੈ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ ਅਤੇ ਮੈਂ ਪਰਮੇਸ਼ਰ ਦੇ ਘਰ ਦੇ ਵਿੱਚ, ਪਰਮੇਸ਼ਰ ਦੇ ਭਵਨ 'ਚ ਵਰਸ਼ਿਪ ਕਰਦਾ ਵਾਂ। ਪਰਮੇਸ਼ਰ ਨੇ ਮੈਨੂੰ ਬਹੁਤ ਜਿਹੇ ਪਾਪਾਂ ਦੇ ਵਿੱਚੋਂ ਕੱਢਿਆ ਕਿ ਮੈਂ ਬਹੁਤ ਗੁਨਾਹ ਦੇ ਵਿੱਚ ਫਸਿਆ ਹੋਇਆ ਸੀ ਅਤੇ ਪਰਮੇਸ਼ਰ ਨੇ ਮੈਨੂੰ ਉਹਨਾਂ ਗੁਨਾਹਾਂ 'ਚੋਂ ਕੱਢ ਕੇ ਅੱਜ ਆਪਣਾ ਇੱਕ ਆਰਾਧਕ ਦੇ ਰੂਪ ਦੇ ਵਿੱਚ, ਇੱਕ ਵਰਸ਼ਿਪਰ ਦੇ ਰੂਪ ਦੇ ਵਿੱਚ ਪਰਮੇਸ਼ਰ ਨੇ ਮੈਨੂੰ ਖੜ੍ਹਾ ਕੀਤਾ। ਮੈਂ ਇਸ ਚੀਜ਼ ਦਾ ਬਹੁਤ ਧੰਨਵਾਦੀ ਹਾਂ ਪਰਮੇਸ਼ਰ ਦੇ ਦਾਸ ਦਾ ਔਰ ਪਰਮੇਸ਼ਰ ਦਾ ਵੀ। ਔਰ ਮੈਂ ਸਾਰਿਆਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨੇ ਮੇਰੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਮੈਨੂੰ ਨਸ਼ਿਆਂ ਤੋਂ ਆਜ਼ਾਦ ਕੀਤਾ, ਮੈਨੂੰ ਆਪਣੇ ਵੱਡੇ ਕੰਮ ਦੇ ਲਈ ਇਸਤੇਮਾਲ ਕੀਤਾ ਪਰਮੇਸ਼ਰ ਨੇ। ਮੈਂ ਸਾਰਿਆਂ ਨੂੰ ਇਹ ਚੀਜ਼ ਦੱਸਣਾ ਚਾਹੁੰਦਾ, ਜਿੰਨੇ ਮੇਰੇ ਯੂਥ ਭੈਣ ਭਰਾ ਨੇ ਵੀ ਜਿਹੜੇ ਗਲਤ ਕੰਮਾਂ ਦੇ ਵਿੱਚ ਫਸੇ ਹੋਏ ਆ, ਜਿਹੜੇ ਵਿਅਭਿਚਾਰ ਦੇ ਵਿੱਚ, ਨਸ਼ਿਆਂ ਦੇ ਵਿੱਚ, ਗਲਤ ਸੰਗਤੀ ਦੇ ਵਿੱਚ ਪਏ ਹੋਏ ਆ, ਮੈਂ ਉਹਨਾਂ ਨੂੰ ਇਹ ਪਰਸਨਲੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਉਹ ਪਰਮੇਸ਼ਰ ਦੇ ਘਰ ਦੇ ਵਿੱਚ ਜਿਹੜੀ ਆ ਮੀਟਿੰਗ ਅਠਾਰਾਂ ਫਰਵਰੀ ਦੀ ਮੀਟਿੰਗ ਹੋ ਰਹੀ ਹੈ ਤੇ ਉੱਥੇ ਜ਼ਰੂਰ ਆਣ ਕਿ ਪਰਮੇਸ਼ਰ ਉਹਨਾਂ ਦੇ ਜੀਵਨ ਨੂੰ ਪਰਮੇਸ਼ਰ ਦੇ ਵਚਨ ਦੇ ਦੁਆਰਾ ਬਦਲੇ, ਕਿਉਂਕਿ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਵਾ ਕਿ ਵਿਸ਼ਵਾਸ ਸੁਣਨ ਦੇ ਨਾਲ ਹੁੰਦਾ ਵਾ ਔਰ ਸੁਣਨਾ ਮਸੀਹ ਦੇ ਵਚਨ ਦੇ ਨਾਲ ਹੁੰਦਾ ਵਾ। ਤੇ ਮੈਂ ਇਹ ਚੀਜ਼ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਆਓ ਔਰ ਪਰਮੇਸ਼ਰ ਦੇ ਵਚਨ ਨੂੰ ਸੁਣੋ ਔਰ ਪਰਮੇਸ਼ਰ ਦੀ ਜ਼ਿੰਦਗੀ, ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਵੱਡੇ ਔਰ ਅਦਭੁਤ ਕੰਮ ਕਰੂਗਾ। ਮੈਂ ਸਾਰਿਆਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ। ਮੈਂ ਸਤੀਵ ਵਾਲੀ ਐਸਕੇ ਨਿਊਜ਼ ਤੋਂ, ਜੈ ਹਿੰਦ ਜੈ ਭਾਰਤ। ਕੈਮਰਾਮੈਨ ਕੁਲਦੀਪ ਸਿੰਘ ਜੀ।